ਹਰ ਧਰਮ ਦਾ ਆਪਣਾ ਝੰਡਾ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਸਾਡੇ ਝੰਡੇ ਦਾ ਇਹ ਰੰਗ ਹੈ। ਪਰ ਜਦੋਂ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ ਸਿੱਖਾਂ ਨੂੰ ਅਜੇ ਤੱਕ ਸਪਸ਼ਟ ਹੀ ਨਹੀਂ ਹੈ। ਉਹ ਅਜੇ ਤੱਕ ਉਲਝਣਾਂ ਵਿੱਚ ਹੀ ਨੇ ਕਿ ਸੰਤਰੀ ਕਹੀਏ, ਨੀਲਾ ਕਹੀਏ ਜਾਂ ਬਸੰਤੀ ਕਹੀਏ। ਸਿੱਖ ਇਤਿਹਾਸ 'ਚ ਨਿਸ਼ਾਨ ਸਾਹਿਬ ਦੇ ਤਿੰਨ ਰੰਗ ਮਿਲੇ ਨੇ। ਗੁਰੂ ਅਮਰਦਾਸ ਜੀ ਵੇਲੇ ਚਿੱਟਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਵੇਲੇ ਸੰਤਰੀ ਸੀ ਤੇ guru gobind singh ji ਨੇ ਨੀਲਾ ਰੰਗ ਬਖਸ਼ਿਆ ਸੀ, ਜਿਸ ਦੇ ਉੱਪਰ ਇੱਕ ਤੀਰ ਲੱਗਿਆ ਸੀ ਤੇ ਨਾਲ ਇੱਕ ਫਰਰਾ ਛੱਡਿਆ ਹੋਇਆ ਸੀ ਤੇ ਫਰਰੇ ਦਾ ਵੀ ਇੱਕ ਆਪਣਾ ਅਲੱਗ ਇਤਿਹਾਸ ਹੈ, ਲੱਗੇ ਤੀਰ ਦਾ ਵੀ ਆਪਣਾ ਵੱਖਰਾ ਇਤਿਹਾਸ ਹੈ। ਜਦੋਂ ਦੁਸ਼ਮਣ ਇੱਕਦਮ ਫੌਜਾਂ ਤੇ ਹਮਲਾ ਕਰ ਦਿੰਦੇ ਸੀ ਤਾਂ ਇੱਕਦਮ ਉਹਨਾਂ ਨੂੰ ਕਿਰਪਾਨ ਕੱਢਣ ਦਾ ਜੇ ਮੌਕਾ ਨਾ ਮਿਲੇ ਤਾਂ ਉਹਨਾਂ ਨੇ ਹੱਥ 'ਚ ਨਿਸ਼ਾਨ ਸਾਹਿਬ ਫੜੇ ਹੁੰਦੇ ਸੀ ਤਾਂ ਉਹ ਸਿੱਧਾ ਹੀ ਮਾਰਦੇ ਸੀ। ਮਹਾਰਾਜਾ ਰਣਜੀਤ ਸਿੰਘ ਵੇਲੇ ਡੋਗਰਿਆਂ ਨੇ ਮੰਗ ਕੀਤੀ ਸੀ ਕਿ ਉਹ ਖਾਲਸੇ ਝੰਡੇ ਤੇ ਮਾਤਾ ਦੀ ਫੋਟੋ ਵੀ ਲਾਉਣ ਤੇ ਉਸਦਾ ਰੰਗ ਬਦਲ ਕੇ ਭਗਵਾ ਕੀਤਾ ਜਾਵੇ। ਮਹਾਰਾਜਾ ਰਣਜੀਤ ਸਿੰਘ ਨੇ ਫੋਟੋ ਦੀ ਗੱਲ ਤੇ ਨਹੀਂ ਮੰਨੀ, ਪਰ ਉਹਨਾਂ ਨੇ ਝੰਡੇ ਦਾ ਰੰਗ ਭਗਵਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਬਹੁਤ ਗੁੱਸਾ ਕੀਤਾ ਸੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਨਿਹੰਗ ਸਿੰਘ ਦੇ ਬਾਣੇ ਦਾ ਰੰਗ ਤੇ ਨਿਸ਼ਾਨ ਸਾਹਿਬ ਦਾ ਰੰਗ ਉਹੀ ਰੱਖਿਆ ਸੀ ਜੋ ਗੁਰੂ ਸਾਹਿਬ ਨੇ ਬਖਸ਼ਿਆ ਸੀ। ਸਤਾਰ੍ਹਵੀਂ ਸਦੀ ਦੇ ਸਮੇਂ darbar saheb ਦੇ ਆਸ-ਪਾਸ ਮਹੰਤ, ਨਿਰਮਲੇ, ਉਦਾਸੀ ਸਾਧੂ ਰਹਿੰਦੇ ਸੀ। ਸਤਾਰਾਂ ਸੌ ਤਰਾਸੀ 'ਚ ਇੱਕ ਮਹੰਤ ਸੰਤੋਖ ਦਾਸ ਸੀ, ਉਸ ਨੇ ਦਰਖਤ ਦੇ ਕੋਲ ਉਦਾਸੀ ਮਤ ਦਾ ਝੰਡਾ ਲਹਿਰਾ ਦਿੱਤਾ। ਸਾਧੂ ਦਾ ਰੰਗ ਭਗਵਾ ਹੁੰਦਾ ਤਾਂ ਉਸਨੇ ਭਗਵਾ ਰੰਗ ਲਹਿਰਾਇਆ, ਜਿਸ ਤੋਂ ਬਾਅਦ ਹੁਣ ਝੰਡਾ ਬੁੰਗਾ ਕਹਿੰਦੇ ਨੇ। ਕੁਝ ਸਮੇਂ ਬਾਅਦ ਜਦੋਂ ਮੀਂਹ ਹਨੇਰੀ ਆਈ ਤਾਂ ਉਹ ਝੰਡਾ ਗਿਰ ਗਿਆ ਸੀ। ਸੰਗਤਾਂ ਨੇ ਉਹ ਝੰਡਾ ਚੁੱਕ ਕੇ ਸਰੋਵਰ ਦੇ ਕੋਲ ਰੱਖਤਾ। ਕੁੰਵਰ ਨੌ ਨਿਹਾਲ ਆਏ ਤਾਂ ਉਹਨਾਂ ਦੇਖਿਆ ਕਿ ਝੰਡਾ ਡਿੱਗਿਆ ਪਿਆ, ਬੇਕਦਰੀ ਹੋ ਰਹੀ ਹੈ, ਤਾਂ ਉਹਨਾਂ ਨੇ ਪੱਕੇ ਤੌਰ ਤੇ ਉੱਥੇ ਝੰਡਾ ਲਗਵਾ ਦਿੱਤਾ, ਜਿਸ ਤੋਂ ਬਾਅਦ ਸਿੱਖਾਂ ਤੇ ਮਾੜਾ ਦੌਰ ਵੀ ਆਇਆ, ਜਦੋਂ ਉਹਨਾਂ ਨੂੰ ਘਰ-ਬਾਰ ਛੱਡ ਕੇ ਜੰਗਲਾਂ ਤੇ ਪਹਾੜਾਂ 'ਚ ਸ਼ਰਨ ਲੈਣੀ ਪਈ। ਉਸ ਤੋਂ ਬਾਅਦ ਉਦਾਸੀਆਂ, ਮਹੰਤਾਂ, ਨਿਰਮਲਿਆਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੀਤੀ, ਸੱਤਰ ਸਾਲ ਕਬਜ਼ਾ ਕੀਤਾ। ਪਹਿਲਾਂ ਤਾਂ ਉਹਨਾਂ ਨੇ ਸਹੀ ਸੇਵਾ ਕੀਤੀ, ਪਰ ਬਾਅਦ ਵਿੱਚ ਉਹਨਾਂ ਨੇ ਗੜਬੜਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਿਹਾ ਜਾਂਦਾ ਕਿ ਇੱਕ ਸਮਾਂ ਐਵੇਂ ਦਾ ਵੀ ਆਇਆ ਜਿੱਥੇ ਨਿਸ਼ਾਨ ਸਾਹਿਬ ਹੈ ਉੱਥੇ ਉਹਨਾਂ ਨੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਉੱਥੇ ਕੁੰਡਲੀਆਂ ਵੀ ਦੇਖਣ ਲੱਗ ਪਏ। ਮਤਲਬ ਸਾਰਾ ਜੋ ਪਖੰਡਵਾਦ ਉੱਥੇ ਸ਼ੁਰੂ ਹੋ ਗਿਆ ਸੀ। ਕਈ ਸਿੱਖਾਂ ਨੇ ਉੱਥੇ ਵਿਰੋਧ ਵੀ ਕੀਤਾ, ਪਰ ਉਸ ਤੋਂ ਬਾਅਦ ਮਹੰਤਾਂ ਨੇ ਉੱਥੇ ਗੁੰਡੇ ਰੱਖ ਲਏ। ਫਿਰ ਉੱਥੇ ਜਿਹੜੇ ਗੁੰਡੇ ਸੀ ਉਹਨਾਂ ਨੇ ਗੁੰਡੇ ਵਾਲਾ ਕੰਮ ਸ਼ੁਰੂ ਕੀਤਾ, ਉਹਨਾਂ ਨੇ ਸਿੱਖਾਂ ਨੂੰ ਧਮਕਾਉਣਾ ਸ਼ੁਰੂ ਕੀਤਾ ਤੇ ਉੱਥੇ ਜਿਹੜਾ ਗੁਰਦੁਆਰੇ ਸੀ ਆਪਣੇ ਜੋ ਐਸ਼ ਪ੍ਰਸਤੀ ਕਰਨੀ ਸ਼ੁਰੂ ਕਰ ਦਿੱਤੀ। ਜਿਹੜੀ ਸੰਗਤ ਉੱਥੇ ਬੀਬੀਆਂ ਆਉਂਦੀਆਂ ਸੀ ਉਹਨਾਂ ਨੂੰ ਗਲਤ ਨਿਗਾਹ ਨਾਲ ਦੇਖਣ ਲੱਗੇ। ਉਸ ਸਮੇਂ ਉਹਨਾਂ ਨੇ ਜਿਹੜਾ ਝੰਡੇ ਦਾ ਰੰਗ ਜਿਹੜਾ ਸੀ ਉਹ ਭਗਵਾ ਕੀਤਾ ਸੀ। ਸਾਰੇ ਪਾਸੇ ਭਗਵੇ ਰੰਗ ਦੇ ਜਿਹੜੇ ਝੰਡੇ ਸੀ ਉਹ ਲਹਿਰਾ ਦਿੱਤੇ ਸੀ।
ਇੱਥੇ ਉਹਨਾਂ ਨੂੰ ਅੰਗਰੇਜ਼ਾਂ ਦੀ ਵੀ ਸ਼ਹਿ ਸੀ। ਇੱਥੇ ਹੁਣ ਜਿਹੜੇ darbar saheb 'ਚ ਸ਼ਰਾਬਾਂ ਪੀਣੀਆਂ, ਇਹ ਕੰਜਰੀਆਂ ਨਚਾਉਣੀਆਂ ਸ਼ੁਰੂ ਕੀਤੀਆਂ ਸੀ। ਖੇਮ ਸਿੰਘ ਬੇਦੀ, ਜੋ ਗੁਰੂ ਨਾਨਕ ਦੇਵ ਜੀ ਦੀ ਤੇਰ੍ਹਵੀਂ ਵੰਸ਼ 'ਚੋਂ ਸਨ, ਉਹ darbar saheb ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਆਪਣੀ ਜੋ ਕੁਰਸੀ, ਜੋ ਗਦੈਲਾ ਉਹਨਾਂ ਨੇ ਰੱਖਿਆ ਤੇ ਬਰਾਬਰ ਬਹਿੰਦੇ ਸੀ। ਉਹਨਾਂ ਨੇ ਮਤਲਬ ਗਾਤਰ ਉੱਪਰ ਗਾਤਰਾ ਪਾਇਆ ਹੋਇਆ ਸੀ ਤੇ ਨੀਚੇ ਉਹ ਜਨੇਊ ਪਾਉਂਦੇ ਸੀ। ਉਹਨਾਂ ਨੇ ਆਪਣੇ ਆਪ ਨੂੰ ਸਿੱਖਾਂ ਦੇ ਬਾਰ੍ਹਵੇਂ ਗੁਰੂ ਕਹਿਣਾ ਸ਼ੁਰੂ ਕਰ ਦਿੱਤਾ ਸੀ। ਭਾਈ ਦਿੱਤ ਸਿੰਘ ਨੇ ਉਸਦਾ ਗਦੈਲਾ ਚੱਕਿਆ ਤੇ ਸਰੋਵਰ 'ਚ ਮਾਰਿਆ। ਲੰਮੀ ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਉੱਥੋਂ ਦੀ ਬਾਹਰ ਕੱਢਿਆ। ਫਿਰ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਸੀ। ਸਿੱਖਾਂ ਨੇ ਮਹੰਤਾਂ ਤੋਂ ਗੁਰਦੁਆਰਾ ਆਜ਼ਾਦ ਕਰਵਾਉਣ ਲਈ ਕੁਰਬਾਨੀਆਂ ਦਿੱਤੀਆਂ। ਸੱਤਰ ਸਾਲ ਬਾਅਦ ਆਜ਼ਾਦ ਕਰਵਾਏ ਗਏ ਗੁਰਦੁਆਰਾ ਸਾਹਿਬ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਹੁਣ ਸੱਤਰ ਸਾਲ ਤਾਂ ਹੋ ਗਏ ਸੀ, ਜਿਹੜਾ ਆਪਣਾ ਇਤਿਹਾਸ ਸੀ ਉਹ ਵੀ ਮਤਲਬ ਕਿਸੇ ਨੇ ਨਹੀਂ ਵਿਚਾਰਿਆ ਤੇ ਜਿਹੜਾ ਉਹ ਸੀ ਭਗਵਾ ਰੰਗ ਫਿਰ ਉਵੇਂ ਦਾ ਉਵੇਂ ਹੀ ਰਹਿਣ ਦਿੱਤਾ। ਐਸ ਜੀ ਪੀ ਸੀ ਨੇ ਜਿਹੜਾ ਰੰਗ ਸੀ ਉਵੇਂ ਦਾ ਉਵੇਂ ਹੀ ਰਹਿਣ ਦਿੱਤਾ, ਬਦਲਿਆ ਨਹੀਂ। ਜਿਵੇਂ ਹੁਣ ਚੱਲਦਾ ਆ ਰਿਹਾ ਉਵੇਂ ਹੀ ਸੀ ਭਗਵਾ ਰੰਗ, ਜਿਸ ਨੂੰ ਅਸੀਂ ਹੁਣ ਕੇਸਰੀ ਕਹਿੰਦੇ ਹਾਂ। ਪਰ ਜਦੋਂ ਤੁਸੀਂ ਦੇਖੋਗੇ ਕਿ ਜਿਹੜੇ ਨਿਹੰਗਾਂ ਦੇ ਗੁਰਦੁਆਰੇ ਨੇ, ਤੁਸੀਂ ਅੱਜ ਵੀ ਉੱਥੇ ਕੇਸਰੀ ਰੰਗ ਦਾ ਨਹੀਂ ਦੇਖੋਗੇ। ਉੱਥੇ ਅੱਜ ਵੀ guru gobind singh ji ਦਾ ਬਖਸ਼ੇ nishan sahib ਨੀਲਾ ਰੰਗ ਹੋਏਗਾ। ਨੀਲਾ ਰੰਗ ਦਾ ਮਤਲਬ ਜਿਵੇਂ ਅਸਮਾਨ ਵੀ ਨੀਲਾ ਹੈ ਤੇ ਨੀਚੇ ਜੋ ਪਾਣੀ ਹੈ ਉਹ ਵੀ ਨੀਲਾ ਹੈ। ਅਸਮਾਨ ਇਹ ਨਹੀਂ ਕਹਿੰਦਾ ਕਿ ਮੇਰੇ ਨੀਚੇ ਅਮੀਰ ਰਹੇ ਗਰੀਬ ਰਹੇ, ਜਾਂ ਪਾਣੀ ਇਹ ਨਹੀਂ ਕਹਿੰਦਾ ਕਿ ਮੈਨੂੰ ਕੋਈ ਅਮੀਰ ਪੀਵੇ ਜਾਂ ਗਰੀਬ ਪੀਵੇ। ਮਤਲਬ ਸਾਰਿਆਂ ਨੂੰ ਬਰਾਬਰ ਦਾ ਹੱਕ ਹੈ, ਮਤਲਬ ਇੱਕ ਸਮਾਨਤਾ ਹੈ। ਜੇ ਆਪਾਂ ਸਾਇੰਟੀਫਿਕ ਨਾਲ ਦੇਖੀਏ, ਜਿਹੜਾ ਨੀਲਾ ਰੰਗ ਹੈ ਉਸਨੂੰ ਬਹਾਦਰੀ, ਸਪਿਰਚੁਅਲਿਟੀ ਤੇ ਚੜ੍ਹਦੀ ਕਲਾ ਨਾਲ ਜੋੜਿਆ ਗਿਆ, ਜਿਹੜਾ ਆਪਾਂ ਨੂੰ guru gobind singh ji ਨੇ ਬਖਸ਼ਿਆ। ਪਰ ਅੱਜ ਵੀ ਅਸੀਂ ਉਹ ਜੋ ਭਗਵਾ ਰੰਗ ਹੈ ਉਸਨੂੰ ਨੀਲਾ ਨਹੀਂ ਬਣਾ ਸਕੇ, ਜੋ guru gobind singh ji ਨੇ ਆਪਾਂ ਨੂੰ ਬਖਸ਼ਿਆ ਸੀ।